ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ 10 ਮਈ 2024 ਨੂੰ ਅਕਸ਼ੈ ਤ੍ਰਿਤੀਆ ਹੈਗੀ ਆ। ਇਸ ਦਿਨ ਸਭ ਤੋਂ ਸ਼ੁਭ ਹੁੰਦਾ ਆ ਸੋਨਾ ਖਰੀਦਣਾ, ਮਗਰ ਹਰ ਬੰਦਾ ਅੱਜ ਦੇ ਟਾਈਮ ਦੇ ਵਿੱਚ ਸੋਨਾ ਨਹੀਂ ਖਰੀਦ ਸਕਦਾ, ਉਹ ਸੋਨੇ ਦੇ ਸੁਪਨਾ ਵੀ ਨਹੀਂ ਲੈ ਸਕਦਾ, ਕਿਉਂਕਿ ਅੱਜ ਮਹਿੰਗਾਈ ਇੰਨੀ ਆ ਔਰ ਸਾਡੇ ਭੈਣ ਭਰਾਵਾਂ ਦੇ ਵਿੱਚ ਕੋਈ ਹਰ ਬੰਦਾ ਅਮੀਰ ਨਹੀਂ ਹੈਗਾ, ਗਰੀਬੀ ਵੀ ਹੈ। ਅੱਜ ਮੈਂ ਤੁਹਾਨੂੰ ਉਹ ਉਪਾਅ ਦੱਸਣ ਲੱਗਾ, ਕਿਤੇ YouTube ਚਲੇ ਜਾਓ, ਕੋਈ ਬੰਦਾ ਨਹੀਂ ਦੱਸੇਗਾ, ਕਿਉਂਕਿ ਸਾਡਾ ਇੱਕ ਗਰੁੱਪ ਹੈ, ਇਹਨਾਂ ਨੇ ਬੜੇ ਹੀ 6-7 ਮਹੀਨੇ ਤੋਂ ਕੇ ਸੋਚ ਸਮਝ ਕੇ, ਸ਼ਾਸਤਰਾਂ ਨੂੰ ਪੜ੍ਹ ਕੇ ਇਹਨਾਂ ਨੇ ਉਪਾਅ ਕੱਢੇ ਆ ਔਰ ਇੰਨੇ ਸਟੀਕ ਹੈਗੇ ਆ ਕਿ ਇਹ ਤੁਹਾਨੂੰ ਪੂਰਾ ਪੂਰਾ ਫਾਇਦਾ ਦੇਣਗੇ। ਇੱਕ ਚੀਜ਼ ਤੁਸੀਂ ਕਹਿ ਸਕਦੇ ਹੋ ਕਿ ਐਰਕੀ ਅਕਸ਼ੈ ਤ੍ਰਿਤੀਆ ਜਿਹੜੀ ਆ ਰਹੀ ਆ, ਇਹ ਸੋਨੇ ਉੱਤੇ ਸੁਹਾਗਾ ਹੈਗਾ, ਇਹ ਸ਼ੁੱਕਰਵਾਰ ਨੂੰ ਆ ਰਹੀ ਆ। ਔਰ ਸ਼ੁੱਕਰ ਦੇਵਤਾ ਜਿਹਨੂੰ ਵੀਨਸ ਕਹਿੰਦੇ ਆ, ਇਹ ਲਗਜ਼ਰੀ ਦਾ ਕਾਰਕ ਆ, ਪੈਸੇ ਦਾ, ਸੰਪਤੀ, ਕਾਰਾਂ, ਬੰਗਲੇ, ਕੁਝ ਵੀ ਮੰਗ ਸਕਦੇ ਹੋ। ਇਸ ਦਿਨ ਜੋ ਵੀ ਤੁਸੀਂ ਖਰਚ ਕਰੋਗੇ, ਉਹਦਾ ਤੁਹਾਨੂੰ ਕਈ ਹਜ਼ਾਰ ਗੁਣਾ ਮਿਲੇਗਾ। ਹੁਣ ਉਹਦਾ ਤੁਹਾਨੂੰ ਪ੍ਰੋਸੈਸ ਦੱਸਦਾ ਕੀ ਕੀ ਸਾਨੂੰ ਪਹਿਲਾਂ ਲਿਆਉਣਾ ਕੀ ਹੈਗਾ। ਇੱਕ ਲਿਆਉਣਾ ਹੈ ਜੀ ਘੜਾ, ਚਪਣੀ ਸਮੇਤ, ਵਿਸ਼ਨੂੰ ਜੀ ਔਰ ਲਕਸ਼ਮੀ ਜੀ ਦੀ ਫੋਟੋਆਂ। ਅਗਰ ਘਰ ਹੈ ਠੀਕ ਹੈ, ਨਹੀਂ ਤੇ ਮੋਬਾਈਲ ਤੇ ਵੀ ਤੁਸੀਂ ਡਾਊਨਲੋਡ ਕਰਕੇ ਰੱਖ ਸਕਦੇ ਹੋ। ਤੇ ਕੁਛ ਸਮੱਗਰੀ ਲਿਆਉਣੀ ਹੈ, ਉਹ ਤੁਸੀਂ ਆਪਣੇ ਘਰ ਦੇ ਵਿੱਚ ਹੀ ਇਸਤੇਮਾਲ ਕਰਨੀ ਹੈ। ਫਿਰ ਸੋਨਾ ਖਰੀਦ ਕੇ ਜੋ ਤੁਹਾਨੂੰ ਫਾਇਦਾ ਮਿਲਣਾ ਹੈ ਨਾ, ਜੋ ਸੋਨਾ ਖਰੀਦੇ, ਜਿੰਨਾ ਉਹਨਾਂ ਨੂੰ ਸੋਨਾ ਖਰੀਦਣ ਦਾ ਫਾਇਦਾ ਮਿਲਣਾ ਆ, ਓਨਾ ਜਾਂ ਉਸ ਤੋਂ ਜ਼ਿਆਦਾ ਤੁਹਾਨੂੰ ਇਹ ਫਾਇਦਾ ਮਿਲੇਗਾ। ਉਸ ਦਿਨ ਤੁਸੀਂ ਕੀ ਕਰਨਾ ਹੈਗਾ, ਨਵਾਂ ਘੜਾ ਲਿਆਉਣਾ ਹੈ। ਘੜਾ ਲਿਆ ਕੇ, ਧੋ ਕੇ ਆਪਣਾ ਈਸ਼ਾਨ ਕੋਣ, ਮਤਲਬ ਨਾਰਥ ਈਸਟ ਵੱਲ ਜਾਂ ਨਾਰਥ ਵੱਲ ਤੁਸੀਂ ਉਹਨੂੰ ਰੱਖ ਦੇਣਾ ਹੈਗਾ, ਪਾਣੀ ਭਰ ਕੇ। ਤੁਸੀਂ ਉਹ ਪਾਣੀ ਭਰ ਕੇ ਨਾਰਥ ਵੱਲ ਜਾਂ ਨਾਰਥ ਈਸਟ ਵੱਲ ਇਹ ਤੁਸੀਂ ਰੱਖ ਦੇਣਾ ਹੈਗਾ। ਔਰ ਇਹਦਾ ਪਾਣੀ ਸਭ ਤੋਂ ਪਹਿਲਾਂ ਤੁਸੀਂ ਮਾਤਾ ਲਕਸ਼ਮੀ ਨੂੰ ਜਾਂ ਗਣੇਸ਼ ਜੀ ਜਾਂ ਵਿਸ਼ਨੂੰ ਜੀ ਨੂੰ ਆਫਰ ਕਰਨਾ ਹੈ। ਕੀ ਕਰਨਾ ਹੈ? ਤੁਹਾਡੇ ਘਰ ਬੂਟੇ ਤਾਂ ਹੋਣਗੇ, ਲਕਸ਼ਮੀ ਮਾਤਾ ਦਾ ਨਾਮ ਲੈ ਕੇ, ਉਹਨਾਂ ਦਾ ਧਿਆਨ ਕਰਕੇ, ਗਣੇਸ਼ ਜੀ ਦਾ, ਵਿਸ਼ਨੂੰ ਜੀ ਦਾ, ਤੇ ਤੁਸੀਂ ਪਾਣੀ ਪਾ ਦੇਣਾ। ਉਸ ਤੋਂ ਬਾਅਦ ਤੁਸੀਂ ਉਹ ਪਾਣੀ ਪੀਣਾ ਹੈਗਾ ਔਰ ਖਾਲੀ ਹੋ ਜਾਏ, ਭਰ ਲੈਣਾ ਹੈ, ਪਾਣੀ ਪੀਣਾ ਹੈ, ਭਰਨਾ ਹੈ।
ਇੱਕ ਲਕਸ਼ਮੀ ਯੰਤਰ ਬਣਾਉਣਾ ਹੈ, ਉਹ ਆ ਹੈਗਾ। ਔਰ ਇਹੀ ਯੰਤਰ ਸਾਡੇ ਗੁਰੂਆਂ ਦੇ ਟਾਈਮ ਹਰ ਦੁਕਾਨ ਤੇ ਹੁੰਦੇ ਸੀ। ਇੱਥੋਂ ਤੱਕ ਕਿ ਦੂਜੀ ਪਾਤਸ਼ਾਹੀ ਦੀ ਜਿਹੜੀ ਦੁਕਾਨ ਹੁੰਦੀ ਸੀ, ਉਹਦੇ ਉੱਤੇ ਵੀ ਇਹੀ ਬਣਿਆ ਹੁੰਦਾ ਸੀਗਾ। ਅੱਜ ਕੱਲ੍ਹ ਅਸੀਂ ਕਾਗਜ਼ ਤੇ ਬਣਾਉਂਦੇ ਆ ਜਾਂ ਲੈਮੀਨੇਟ ਕਰਾਉਂਦੇ ਆ, ਉਸ ਟਾਈਮ ਦੀਵਾਰ ਦੇ ਉੱਤੇ ਰੋਲੀ ਨਾਲ ਲਿਖਦੇ ਹੁੰਦੇ ਸੀਗੇ ਜਾਂ ਚੰਦਨ ਨਾਲ ਲਿਖਦੇ ਹੁੰਦੇ ਸੀਗੇ ਜਾਂ ਲਾਲ ਚੰਦਨ ਨਾਲ ਲਿਖਦੇ ਹੁੰਦੇ ਸੀਗੇ। ਕਿਉਂ? ਲਕਸ਼ਮੀ ਮਾਤਾ ਦਾ ਰੰਗ ਹੈ, ਉਹ ਲਾਲ ਹੈਗਾ। ਇਹਨੂੰ 15 ਅਕਸ਼ਰ ਵਾਲਾ ਯੰਤਰ ਵੀ ਕਹਿੰਦੇ ਆ। ਆ ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ। ਆ ਦੇਖੋ, ਪੁਰਾਤਨ ਕਿਤਾਬ ਦੇ ਵਿੱਚੋਂ ਆ ਮਿਲਿਆ ਵਾ। ਇੱਕ ਚਿੱਟਾ ਕਾਗਜ਼ ਲੈਣਾ, ਲਾਈਨਾਂ ਵਾਲਾ ਨਹੀਂ, ਬਿਲਕੁਲ ਪਲੇਨ। ਉਹਨੂੰ ਤੁਸੀਂ 4 ਬਾਈ 4 ਕੱਟ ਲਓ ਜਾਂ 2 ਬਾਈ 2 ਜਾਂ 3 ਬਾਈ 3, ਮਤਲਬ ਚਾਰੋਂ ਕੋਨੇ ਬਰਾਬਰ ਹੋਣੇ ਚਾਹੀਦੇ ਆ। ਫਿਰ ਲਾਲ ਪੈਨ ਦੇ ਨਾਲ ਉਹਦੇ ਵਿੱਚ ਤੁਸੀਂ ਇਹ ਅਕਸ਼ਰ ਭਰਨੇ ਆ ਤੇ ਤੁਹਾਡਾ ਲਕਸ਼ਮੀ ਯੰਤਰ ਤਿਆਰ ਹੋ ਗਿਆ। ਫਿਰ ਕੀ ਕਰਨਾ ਹੈ? ਇਹ ਲਕਸ਼ਮੀ ਯੰਤਰ ਆਪਣੇ ਹੱਥ 'ਤੇ ਰੱਖ ਲੈਣਾ ਹੈ। ਜਾਂ ਤੇ ਕੇਸਰ ਹੈ ਤੇ ਕੇਸਰ ਘੋਲ ਲਓ, ਨਹੀਂ ਤੇ ਹਲਦੀ ਘੋਲ ਲਓ। ਘੋਲ ਕੇ ਆਪਣੇ ਇਹਨੂੰ ਇਸ ਉਂਗਲੀ ਨਾਲ ਟਿੱਕਾ ਲਗਾਉਣਾ ਹੈ। ਜਿੰਨੇ ਘਰ ਦੇ ਬੰਦੇ ਹੈਗੇ ਆ, ਤੁਹਾਡੇ ਘਰ ਚਾਰ ਬੰਦੇ ਆ ਤੇ ਚਾਰ ਵਾਰੀ ਟਿੱਕਾ ਲਾਉਣਾ ਹੈ। ਠੀਕ ਹੈ ਜੀ। ਲਗਾ ਕੇ ਫਿਰ ਇਹਨੂੰ ਹੱਥ ਦੇ ਉੱਤੇ ਰੱਖ ਲੈਣਾ, ਕਹਿਣਾ ਸ਼੍ਰੀਮ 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 ਸ਼੍ਰੀਮ। ਇਹ 108 ਵਾਰੀ ਕਰਨਾ ਹੈ। ਇਹ ਸ਼੍ਰੀਮ ਲਕਸ਼ਮੀ ਮਾਂ ਦਾ ਮੰਤਰ ਹੈਗਾ। ਉਸ ਤੋਂ ਬਾਅਦ ਇਸ ਨੂੰ ਆਪਣੇ ਲੋਕਰ 'ਚ ਰੱਖ ਦਿਓ, ਜਿੱਥੇ ਤੁਸੀਂ ਪੈਸੇ ਰੱਖਦੇ ਹੋ। ਕੁਝ ਪੈਸੇ ਜਿੱਦਾਂ ਕਿ 201, 251, 501 ਜਾਂ ਇਸ ਤੋਂ ਉੱਪਰ ਕੋਈ ਵੀ ਤੁਸੀਂ ਪੈਸੇ ਅਲੱਗ ਕੱਢ ਕੇ ਰੱਖ ਲਓ। ਉਹਦਾ ਕੀ ਕਰਨਾ ਜੇ, ਉਹ ਤੁਸੀਂ ਦੇਣੇ ਹੈਗੇ 708 ਕਹਿ ਕੇ ਕਿਸੇ ਨੂੰ ਵੀ ਦੇਣੇ ਆ। ਕਿਊ ਕੋਡ ਤੇ ਵੀ ਪਾ ਸਕਦੇ ਹੋ, 708 ਕਹਿ ਕੇ। ਇਹ ਜਿਹੜੇ ਤੁਸੀਂ ਪੈਸੇ ਉਸ ਦਿਨ ਦਿਓਗੇ, ਇਹ ਕਈ ਗੁਣਾ ਹੋ ਕੇ ਤੁਹਾਡੇ ਕੋਲ ਵਾਪਸ ਹੋਣਗੇ, ਕਿਉਂਕਿ ਯੂਨੀਵਰਸ ਕਦੀ ਆਪਣੇ ਕੋਲ ਕੁਝ ਨਹੀਂ ਰੱਖਦਾ। ਜੋ ਤੁਸੀਂ ਮੰਗਦੇ ਹੋ ਤੁਹਾਨੂੰ ਦਿੰਦਾ ਹੈ ਔਰ ਕਈ ਗੁਣਾ ਹੋਰ ਕਰਕੇ ਦਿੰਦਾ ਹੈ। ਹੁਣ ਤੁਸੀਂ ਜਿਹੜਾ ਸਮਾਨ ਲਿਆਉਣਾ ਹੈ, ਉਹ ਸੁਣੋ। ਦੇਸੀ ਘਿਓ ਲੈਣਾ, ਚਾਹੇ 125 ਗ੍ਰਾਮ ਲੈ ਆਉਣਾ, ਚਾਹੇ 250 ਗ੍ਰਾਮ ਲੈ ਆਉਣਾ, 125 ਗ੍ਰਾਮ ਦਾ ਹਿਸਾਬ ਰੱਖਣਾ ਜੇ। ਇਲਾਇਚੀਆਂ ਲੈ ਆਇਓ, ਹਰੀਆਂ ਇਲਾਇਚੀਆਂ। ਚੀਨੀ ਲੈ ਆਇਓ, ਔਰ ਚੌਲ ਘੱਟ ਤੋਂ ਘੱਟ 5 ਕਿਲੋ ਜ਼ਰੂਰ ਲਿਆਓ, ਜਾਂ ਜਿੰਨਾ ਤੁਹਾਡੇ ਡੱਬਾ ਹੈਗਾ ਓਨਾ ਜ਼ਰੂਰ ਲਿਆਓ, ਉਹ 'ਚ ਭਰ ਦਿਓ। ਇੱਕ ਚਾਂਦੀ ਦਾ ਸਿੱਕਾ ਅਕਸਰ ਲੋਕਾਂ ਦੇ ਘਰ ਹੁੰਦਾ ਹੀ ਆ, ਉਹਦੇ ਉੱਤੇ ਹਲਦੀ ਨਾਲ ਟਿੱਕਾ ਕਰਕੇ ਇਸ ਚੌਲਾਂ ਦੇ ਵਿੱਚ ਦਬਾ ਦੇਣਾ ਹੈ ਔਰ ਭੁੱਲ ਜਾਣਾ ਹੈ। ਉਸ ਤੋਂ ਬਾਅਦ ਫਿਰ ਤੁਸੀਂ ਜਦੋਂ ਪੂਜਾ ਕਰਨੀ ਹੈ ਤੇ ਇਹਦੇ ਵਿੱਚੋਂ ਚੌਲ ਇੰਨੇ ਸਾਰੇ ਲਕਸ਼ਮੀ ਮਾਂ ਔਰ ਵਿਸ਼ਨੂੰ ਜੀ ਜਾਂ ਗਣੇਸ਼ ਜੀ ਦੇ ਅੱਗੇ ਰੱਖ ਦੇਣੇ ਆ। ਤੁਸੀਂ ਛੋਟੀ ਜਿਹੀ ਮੇਜ਼ ਦੇ ਉੱਤੇ ਫੋਟੋਆਂ ਰੱਖ ਕੇ ਉਹਦੇ ਅੱਗੇ ਰੱਖ ਸਕਦੇ ਹੋ, ਲਾਲ ਕੱਪੜਾ ਵਿਛਾ ਕੇ ਰੱਖ ਦੇਣਾ। ਤੇ ਜੋ ਧੂਪ ਵਗੈਰਾ ਪਹਿਲਾਂ ਕਰਨੀ ਹੈਗੀ ਆ ਗਣੇਸ਼ ਜੀ ਦੀ ਜਾਂ ਵਿਸ਼ਨੂੰ ਜੀ ਦੀ, ਉਸ ਤੋਂ ਬਾਅਦ ਲਕਸ਼ਮੀ ਜੀ ਦਾ ਆਹਵਾਨ ਕਰਨਾ ਹੈਗਾ। ਫਿਰ ਤੁਸੀਂ ਲਕਸ਼ਮੀ ਦਾ ਲਕਸ਼ਮੀ ਸੂਤਰ YouTube ਤੇ ਹੋਏਗਾ, ਉਹਨੂੰ ਚਲਾ ਲੈਣਾ ਔਰ ਅਗਰਬੱਤੀ ਉਹਨਾਂ ਨੂੰ ਕਰਨਾ। ਔਰ ਇਹ ਜਿਹੜਾ ਸਾਰਾ ਸਮਾਨ ਲੈ ਕੇ ਆਏ ਹੋ, ਇਹ ਤੁਸੀਂ ਆਪਣੇ ਘਰ 'ਚ ਇਸਤੇਮਾਲ ਕਰਨਾ ਹੈ। ਅੱਗੇ ਵੀ ਹੋ ਸਕੇ ਤਾਂ ਸ਼ੁੱਕਰਵਾਰ ਨੂੰ ਹੀ ਇਹ ਸਾਰੀਆਂ ਚਿੱਟੀਆਂ ਚੀਜ਼ਾਂ ਤੁਸੀਂ ਖਰੀਦੋ। ਤੁਹਾਡਾ ਸ਼ੁੱਕਰ ਹਮੇਸ਼ਾ ਮਜ਼ਬੂਤ ਰਹੇਗਾ, ਤੁਹਾਡੇ ਘਰ 'ਚ ਪੈਸੇ ਦਾ ਆਵਾਗਾਹੀ ਬਣੀ ਰਹੇਗੀ। ਜਦੋਂ ਵੀ ਸੋਚੋਗੇ ਪੈਸੇ ਦੀ, ਤੁਹਾਨੂੰ ਪੈਸੇ ਦੀ ਕਮੀ ਨਹੀਂ ਆਏਗੀ, ਕਿਤੇ ਨਾ ਕਿਤੇ ਪੈਸੇ ਦਾ ਇੰਤਜ਼ਾਮ ਹੋ ਜਾਏਗਾ ਤੁਹਾਡਾ। ਉਸ ਤੋਂ ਬਾਅਦ ਫਿਰ ਜਿਹੜੇ ਚੌਲ ਹੈਗੇ ਆ, ਇਹਨਾਂ ਚੌਲਾਂ ਦੇ ਵਿੱਚੋਂ ਥੋੜ੍ਹਾ ਜਿਹਾ ਚੌਲ ਲੈ ਕੇ ਆਪਣੇ ਲੋਕਰ 'ਚ ਰੱਖਣੇ ਆ ਔਰ ਬਾਕੀ ਜਿਹੜੇ ਚੌਲ ਹੈਗੇ ਉਹ ਤੁਸੀਂ ਆਪਣੇ ਘਰ ਦੇ ਵਿੱਚ ਖੀਰ ਬਣਾਉਣੀ ਆ। ਖੀਰ ਬਣਾ ਕੇ ਇਹ ਵਿਸ਼ਨੂੰ ਜੀ ਨੂੰ ਅਰਪਣ ਕਰਨੀ ਆ ਔਰ ਲਕਸ਼ਮੀ ਜੀ ਨੂੰ ਅਰਪਣ ਕਰਨੀ ਆ। ਉਸ ਤੋਂ ਬਾਅਦ ਤੁਸੀਂ ਸਾਰੇ ਘਰ ਵਾਲਿਆਂ ਨੇ ਖਾਣੀ, ਬਾਹਰ ਕਿਸੇ ਨੂੰ ਨਹੀਂ ਦੇਣੀ। ਬਸ ਇੰਨਾ ਕੁ ਕਰੋਗੇ ਤੇ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਹਮੇਸ਼ਾ ਬਣੀ ਰਹੇਗੀ, ਪੈਸੇ ਦੀ ਕਦੀ ਕਮੀ ਨਹੀਂ ਆਏਗੀ। ਤੁਸੀਂ ਹੌਲੀ ਹੌਲੀ ਚੜ੍ਹਦੇ ਚੜ੍ਹਦੇ ਲੱਖਾਂ ਕਰੋੜਾਂਪਤੀ ਵੀ ਬਣ ਸਕਦੇ ਹੋ। ਹੁਣ ਇੱਕ ਉਪਾਅ ਦੱਸ ਰਿਹਾ ਵਾਂ, ਜਿਨ੍ਹਾਂ ਤੇ ਕਰਜ਼ਾ ਹੈਗਾ, ਜਿਹੜਾ ਕਰਜ਼ਾ ਉਤਰ ਨਹੀਂ ਰਿਹਾ, ਇਹ ਹਨੂਮਾਨ ਜੀ ਦਾ ਉਪਾਅ ਹੈਗਾ। ਇਹ ਸ਼ੁੱਕਰਵਾਰ 10 ਤਰੀਕ ਨੂੰ ਕਰਨਾ ਹੈ, ਉਸ ਤੋਂ ਬਾਅਦ ਫਿਰ ਮੰਗਲਵਾਰ ਕਰਨਾ ਹੈਗਾ। ਛੇ ਗੁਲਾਬ ਲੈਣੇ ਆ, ਖਿਲੇ ਹੋਏ ਖੂਬਸੂਰਤ ਲਾਲ ਰੰਗ ਦੇ। ਡੰਡੀਆਂ 'ਚ ਕੰਡੇ ਹੁੰਦੇ ਆ, ਉਹ ਕੰਡੇ ਤੱਕ ਕੱਟ ਦੇਣੀ ਆ, ਕੰਡੇ ਨਹੀਂ ਹੋਣੇ ਚਾਹੀਦੇ। ਗੁਲਾਬ ਲੈ ਲੈਣੇ ਆ। ਹਨੂਮਾਨ ਜੀ ਦੇ ਮੰਦਿਰ ਜਾਣਾ ਆ, ਉਹਨਾਂ ਦੇ ਚਰਨਾਂ ਦੇ ਵਿੱਚ ਅਰਪਣ ਕਰ ਦੇਣੇ ਆ ਔਰ ਉਹਨੂੰ ਅਰਦਾਸ ਕਰਨੀ ਆ ਕਿ ਜਿਹੜਾ ਮੇਰੇ ਤੇ ਕਰਜ਼ਾ ਹੈਗਾ, ਇਹ ਹੁਣ ਤੁਸੀਂ ਦੇਖੋ। ਫਿਰ ਉਹਨਾਂ ਦੀ ਪੂਛ ਤੇ ਜਿਹੜਾ ਉਹ ਲੱਗਾ ਹੁੰਦਾ ਆ ਸਿੰਦੂਰ, ਉਹ ਆਪਣੇ ਮੱਥੇ ਲਾ ਲੈਣਾ। ਉਹਨਾਂ ਦੇ ਪੈਰ ਫੜ ਕੇ ਆਪਣੀ ਪਹਿਲਾਂ ਭੁੱਲਾਂ ਬਖਸ਼ਾਉਣੀਆਂ, ਜੋ ਜੋ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਸੀਂ ਆਪਣੇ ਜ਼ਿੰਦਗੀ ਦੇ ਵਿੱਚ ਜਾਂ ਬਿਜ਼ਨਸ ਵਿੱਚ ਕਰਦੇ ਰਹੇ ਹੋ, ਉਹ ਕਰਕੇ ਫਿਰ ਆਪਣੀ ਜੋ ਵੀ ਤੁਹਾਡੀ ਮਨੋਦਸ਼ਾ ਹੈਗੀ, ਉਹ ਸਭ ਉੱਥੇ ਦੱਸ ਦੇਣੀ ਆ ਹਨੂਮਾਨ ਜੀ ਨੂੰ।
ਔਰ ਉਸ ਤੋਂ ਬਾਅਦ ਆਪਣੇ ਘਰ ਆ ਜਾਣਾ ਹੈਗਾ, ਪਿੱਛੇ ਮੁੜ ਕੇ ਨਹੀਂ ਦੇਖਣਾ। ਇਹ ਤੁਸੀਂ ਕਰਨਾ ਚਾਹੋ ਤੇ ਕਰ ਸਕਦੇ ਹੋ। ਬਾਕੀ ਹਿੰਦੂ ਭਾਈ ਜਿਹੜੇ ਹੈਗੇ ਜ਼ਰੂਰ ਕਰਨ, ਉਹਨਾਂ ਦਾ ਕਰਜ਼ਾ ਹੌਲੀ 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 ਖਤਮ ਹੋ ਜਾਏਗਾ ਔਰ ਪੈਸੇ ਦੇ ਨਵੇਂ ਨਵੇਂ ਰਸਤੇ ਖੁੱਲ੍ਹਦੇ ਜਾਣਗੇ। ਇਹ ਜਿੰਨੇ ਵੀ ਦੱਸ ਰਿਹਾ, ਇਹ ਅਜਮਾਏ ਹੋਏ ਹੈਗੇ ਆ। ਇਹ ਜਿੰਨੇ ਵੀ ਸਾਡੇ ਜੋਤਸ਼ੀ ਲੋਕ ਹੈਗੇ ਆ, ਸਾਡੇ ਗਰੁੱਪ ਵਾਲਿਆਂ ਨੇ ਲੋਕਾਂ ਨੂੰ ਪਹਿਲਾਂ ਦੱਸਿਆ ਵਾ, ਉਹਦਾ ਜੋ ਰਿਜ਼ਲਟ ਆਇਆ ਉਹ ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਇੱਕ ਕੰਮ ਹੋਰ ਕਰੋ, ਜਿਹੜੇ ਲੋਕ ਦੁਖੀ ਹੈਗੇ ਆ, ਪਰੇਸ਼ਾਨ ਹੈਗੇ ਆ, ਕੋਈ ਨਾ ਕੋਈ ਉਹਨਾਂ ਨੂੰ ਪਰੇਸ਼ਾਨ ਕਰਦਾ ਪਿਆ, ਉਹਦਾ ਇੱਕ ਕੰਮ ਕਰੋ, ਇੱਕ ਚਿੱਟਾ ਕਾਗਜ਼ ਲਓ, ਕੱਜਲ ਲੈਣਾ ਆ, ਕੱਜਲ ਦੇ ਨਾਲ ਉਹਦੀ ਫੋਟੋ ਜਿਹੀ ਬਣਾ ਲਓ। ਜਿਹੜਾ ਪਰੇਸ਼ਾਨ ਕਰਦਾ ਹੈ, ਜਾਦੂ ਕਰਦਾ ਹੈ, ਟੋਨੇ ਕਰਦਾ ਹੈ, ਤੁਹਾਨੂੰ ਪਰੇਸ਼ਾਨ ਕਰਦਾ ਹੈ, ਗਾਲਾਂ ਕੱਢਦਾ ਹੈ, ਹੱਥ ਚੁੱਕਣ ਦੀ ਕੋਸ਼ਿਸ਼ ਕਰਦਾ ਹੈ, ਉਹਦੀ ਇੱਕ ਮੂਰਤੀ ਜਿਹੀ, ਫੋਟੋ ਜਿਹੀ ਬਣਾ ਲਓ। ਬਣਾ ਕੇ ਤੇ ਉਹਨੂੰ ਆਪਣੇ ਹੱਥ 'ਤੇ ਰੱਖ ਲਓ, ਐਦਾਂ ਕਰਕੇ ਇੱਥੇ ਰੱਖਣਾ ਹੱਥ, ਔਰ ਫਿਰ ਅੱਖਾਂ ਬੰਦ ਕਰਕੇ ਆਪਣੇ ਇਸ਼ਟ ਨੂੰ ਕਹਿਣਾ ਹੈ ਕਿ ਇਹਦੇ ਕੋਲੋਂ ਮੈਨੂੰ ਹਮੇਸ਼ਾ ਹਮੇਸ਼ਾ ਲਈ ਛੁਟਕਾਰਾ ਦਵਾ ਦੇ, ਹਮੇਸ਼ਾ ਹਮੇਸ਼ਾ ਲਈ ਛੁਟਕਾਰਾ ਦਵਾ ਦੇ, ਹਮੇਸ਼ਾ ਹਮੇਸ਼ਾ ਲਈ ਛੁਟਕਾਰਾ ਦਵਾ ਦੇ। ਇਹ ਘੱਟੋ ਘੱਟ ਸੱਤ ਵਾਰੀ ਜਾਂ 11 ਵਾਰੀ ਬੋਲਣਾ ਹੈ। ਆਪਣੇ ਇਸ਼ਟ ਨੂੰ ਆਪਣੇ ਅੰਦਰੋਂ ਅਰਦਾਸ ਕਰਨੀ ਹੈ ਕਿ ਮੇਰਾ ਇਸਨੇ ਜੋ ਜੋ ਤੁਹਾਨੂੰ ਉਹਨੇ ਪਰੇਸ਼ਾਨ ਕੀਤਾ, ਜਾਂ ਤੁਹਾਡੀ ਕੋਈ ਰਿਸ਼ਤੇਦਾਰ ਤੁਹਾਨੂੰ ਪਰੇਸ਼ਾਨ ਕਰਦਾ ਹੈ, ਤੁਹਾਨੂੰ ਮਾਰਦਾ ਹੈ, ਗਾਲਾਂ ਕੱਢਦਾ, ਕੁਛ ਉਹਦਾ ਕੁਛ ਵੀ ਹੈ, ਉਹ ਸਾਰੀ ਬਤਾ ਤੁਸੀਂ ਆਪਣੇ ਇਸ਼ਟ ਨੂੰ ਦੱਸਣੀ ਹੈਗੀ ਆ। ਦੱਸ ਕੇ ਫਿਰ ਇਸ ਕਾਗਜ਼ ਨੂੰ ਤੁਸੀਂ ਜਲਾ ਦਿਓ ਔਰ ਤੁਸੀਂ ਦੇਖੋਗੇ ਜਿਹੜਾ ਤੁਹਾਡਾ ਦੁਸ਼ਮਣ ਹੈ ਜਾਂ ਪਰੇਸ਼ਾਨ ਕਰਦਾ, ਹੌਲੀ ਹੌਲੀ ਤੁਹਾਨੂੰ ਪਰੇਸ਼ਾਨ ਕਰਨਾ ਬੰਦ ਕਰ ਦੇਗਾ। ਹੁਣ ਇੱਕ ਸਵਾਲ ਆਉਂਦਾ ਹੈ ਕਿ ਜੋ ਵੀ ਤੁਸੀਂ ਇਹ ਪੂਜਾ ਕਰਨੀ ਹੈ ਜਾਂ ਮਟਕੇ 'ਚ ਪਾਣੀ ਭਰਨਾ ਹੈ, ਜੋ ਵੀ ਕਰਨਾ, ਉਹਦਾ ਟਾਈਮ ਕੀ ਹੋਏਗਾ? ਉਹਦਾ ਸ਼ੁਭ ਮਹੂਰਤ ਦਾ ਟਾਈਮ ਕਿਹੜਾ ਹੈਗਾ? ਉਹਦੇ ਸ਼ੁਭ ਮਹੂਰਤ ਦਾ ਟਾਈਮ ਹੈਗਾ ਵਾ ਠੀਕ 2 ਵਜੇ। ਔਰ ਜਦੋਂ 2 ਵਜੇ ਤੋਂ ਪਹਿਲਾਂ ਅਗਰ ਨਹਾ ਸਕੇ ਤਾਂ ਠੀਕ ਹੈ, ਨਹੀਂ ਤਾਂ ਅਗਰ ਜੇ ਸਵੇਰੇ ਨਹਾ ਲਿਆ ਹੈਗਾ ਤੇ ਆਪਣੇ ਆਪ ਨੂੰ ਪਵਿੱਤਰ ਰੱਖੋ ਔਰ ਫਿਰ ਆਪਣਾ ਇਹ ਦੁਪਹਿਰੇ ਇਹ ਕਾਰਜ ਕਰਨਾ ਹੈ। ਦੇਖਣਾ, ਅਗਲੀ ਅਕਸ਼ੈ ਤ੍ਰਿਤੀਆ ਤੱਕ ਤੁਹਾਡੀ ਜ਼ਿੰਦਗੀ ਇੰਨੀ ਬਦਲ ਚੁੱਕੀ ਹੋਏਗੀ ਕਿ ਤੁਸੀਂ ਉਦੋਂ ਇਸ ਤੋਂ ਹੋਰ ਚੰਗੇ ਚੰਗੇ ਉਪਾਅ ਕਰਕੇ ਹੋਰ ਤੁਸੀਂ ਪੈਸਾ, ਇੱਜ਼ਤ, ਰੱਬ ਦਾ ਪਿਆਰ, ਸਭ ਚੀਜ਼ ਤੁਸੀਂ ਹਾਸਿਲ ਕਰ ਸਕਦੇ ਹੋ। ਕਿਉਂਕਿ ਸ਼ੁੱਕਰ ਇਹ ਲਗਜ਼ਰੀ ਦਾ ਕਾਰਕ ਹੈਗਾ, ਪੈਸਾ, ਬਿਲਡਿੰਗ, ਕਾਰਾਂ, ਅੰਬਾਰ ਪੈਸਿਆਂ ਦਾ।
ਅਗਰ ਸਾਧ ਸੰਗਤ ਜੀ, ਸਾਡੇ ਕੁਛ ਗਰੀਬ ਭੈਣ ਭਰਾ ਹੈਗੇ ਜਿਹੜੇ ਕਿ ਚਾਂਦੀ ਦਾ ਸਿੱਕਾ ਨਹੀਂ ਲੈ ਸਕਦੇ ਜਾਂ ਜਿਹਨਾਂ ਦੇ ਘਰ 'ਚ ਨਹੀਂ ਹੈਗਾ, ਉਹਦੀ ਜਗ੍ਹਾ ਉਹ ਕੋਈ ਵੀ 10 ਰੁਪਏ ਦਾ ਸਿੱਕਾ ਜਾਂ 20 ਰੁਪਏ ਦਾ ਸਿੱਕਾ ਜਿਹਦੇ ਉੱਤੇ ਇੱਕੋ ਹੀ ਰੰਗ ਦਾ ਹੋਵੇ, 5 ਰੁਪਏ ਦਾ ਸਿੱਕਾ ਵੀ ਲੈ ਸਕਦੇ ਹੋ, ਪਰ ਉਹਦੇ ਉੱਤੇ ਵੀ ਹਲਦੀ ਦਾ ਟਿੱਕਾ ਲਗਾ ਕੇ ਤੁਸੀਂ ਇਹ ਸੋਚ ਕੇ ਕਿ ਅਗਲੇ ਸਾਲ ਮੈਂ ਇਹ 'ਚ ਚਾਂਦੀ ਦਾ ਸਿੱਕਾ ਹੀ ਪਾਵਾਂਗਾ ਜਾਂ ਸੋਨੇ ਦਾ ਸਿੱਕਾ ਪਾਵਾਂਗਾ, ਆਪਣੇ ਇਸ਼ਟ ਨੂੰ ਹੱਥ ਜੋੜ ਕੇ ਉਹ ਜਿਹੜਾ ਚਾਂਦੀ ਦਾ ਸਿੱਕਾ ਜਿਹਨੂੰ ਤੁਸੀਂ ਹਲਦੀ ਦਾ ਤਿਲਕ ਲਗਾਇਆ, ਉਹ ਚੌਲਾਂ ਦੇ ਵਿੱਚ ਦਬਾ ਦੇਣਾ। ਚੌਲ ਕੱਢੋ, ਆਪਣੇ ਘਰ 'ਚ ਬਣਾਓ ਔਰ ਫਿਰ ਇਹਨੂੰ ਦੁਬਾਰਾ ਲਿਆ ਕੇ ਇਹਦੇ ਵਿੱਚ ਹੋਰ ਚੌਲ ਪਾ ਦਿਓ। ਇਹ ਚੌਲ ਤੁਹਾਡੇ ਪੂਰੇ ਸਾਲ ਤੱਕ ਖਤਮ ਨਹੀਂ ਹੋਣੇ ਚਾਹੀਦੇ। ਇਹ ਡੱਬਾ ਕਦੀ ਖਾਲੀ ਨਾ ਹੋਵੇ, ਇਹ ਭਰਿਆ ਰਹੇਗਾ। ਤੁਹਾਡੇ ਚੌਲ ਬਾਹਰੋਂ ਨਵੇਂ ਆਉਂਦੇ ਰਹਿਣਗੇ, ਇਹ ਤੁਸੀਂ ਆਪਣਾ ਇਸਤੇਮਾਲ ਕਰਦੇ ਰਹੋਗੇ। ਜਿਸ ਤਰ੍ਹਾਂ ਤੁਹਾਡੇ ਚੌਲ ਔਰ ਇਹ ਇਸਤੇਮਾਲ ਦੇ ਵਿੱਚ ਆਵਾਗਮੀ ਬਣੀ ਰਹੇਗੀ, ਇਸ ਤਰ੍ਹਾਂ ਤੁਹਾਡੇ ਘਰ ਪੈਸੇ ਦੀ ਫਲੋ ਵੀ ਬਣਿਆ ਰਹੇਗਾ। ਪੈਸਾ ਵੀ ਆਉਂਦਾ ਰਹੇਗਾ, ਖਰਚ ਵੀ ਕਰਦੇ ਰਹੋਗੇ, ਫਿਰ ਪੈਸਾ ਆ ਜਾਏਗਾ। ਤੁਹਾਡੇ ਕੋਲ ਪੈਸੇ ਦੀ ਜ਼ਿਆਦਾ ਜ਼ਰੂਰਤ ਹੈਗੀ ਆ ਤੇ ਜ਼ਿਆਦਾ ਵੀ ਮਿਲ ਸਕਦਾ ਆ। ਕਰਕੇ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਹੋ ਸਕੇ ਤਾਂ ਤਿੰਨ ਨਵੇਂ ਝਾੜੂ ਜ਼ਰੂਰ ਲੈ ਆਇਓ। ਉਹ ਲਿਆ ਕੇ ਆਪਣੇ ਜਿੱਥੇ ਰੱਖਦੇ ਹੋ, ਦਕਸ਼ਿਣ ਵੱਲ ਪਾਸੇ ਕਿਤੇ ਛੁਪਾ ਕੇ ਰੱਖ ਦੇਣਾ। ਇਹਦੇ ਵੀ ਕੁਛ ਉਪਾਅ ਦੱਸਾਂਗਾ, ਕਿਉਂਕਿ ਸ਼ੁੱਕਰਵਾਰ ਨੂੰ ਜਿਹੜੇ ਝਾੜੂ ਲਿਆਉਂਦੇ ਉਹ ਬੜੇ ਸ਼ੁਭ ਹੁੰਦੇ ਆ, ਕਿਉਂਕਿ ਜਿਹੜਾ ਝਾੜੂ ਹੈ ਇਹ ਵੀ ਲਕਸ਼ਮੀ ਮਾਂ ਦਾ ਸਭ ਤੋਂ ਪ੍ਰਿਆ ਚੀਜ਼ ਹੈਗੀ ਆ।